ਵਾਲੀਆ ਇੰਗਲਿਸ਼ ਮਾਡਲ ਸਕੂਲ ਦਾ ਨਤੀਜਾ ਸੌ ਫੀਸਦੀ ਰਿਹਾ। ਵਾਲੀਆ English Model Senior Secondary School Khanna ਦਾ ਸਾਲਾਨਾ ਨਤੀਜਾ ਐਲਾਨਿਆ ਗਿਆ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸਕੂਲ ਦਾ ਨਤੀਜਾ ਸੌ ਫੀਸਦੀ ਰਿਹਾ। ਸਕੂਲ ਦੇ ਪ੍ਰਿੰਸੀਪਲ ਸ੍ਰੀ ਰਾਕੇਸ਼ਵਰ ਵਾਲੀਆ ਤੇ ਸ਼੍ਰੀਮਤੀ ਨਵਰੀਤ ਵਾਲੀਆ ਨੇ ਪਾਸ ਹੋਣ ਵਾਲੇ ਵਿਦਿਆਰਥੀਆਂ ਅਤੇ ਉਹਨਾਂ ਦੇ ਮਾਪਿਆਂ ਨੂੰ ਮੁਬਾਰਕਬਾਦ ਦਿੱਤੀ। ਉਹਨਾਂ ਨੇ ਵਿਦਿਆਰਥੀਆਂ ਨੂੰ ਭਵਿੱਖ ਵਿੱਚ ਹੋਰ ਮਿਹਨਤ ਕਰਕੇ ਅੱਗੇ ਵਧਣ ਲਈ ਪ੍ਰੇਰਿਤ ਕੀਤਾ। ਪ੍ਰਿੰਸੀਪਲ ਰਾਕੇਸ਼ਵਰ ਵਾਲੀਆ ਨੇ ਜਿੱਥੇ ਪਾਸ ਹੋਣ ਵਾਲੇ ਵਿਦਿਆਰਥੀਆਂ ਦੀ ਹੌਸਲਾ ਅਫਜ਼ਾਈ ਕੀਤੀ, ਉੱਥੇ ਸਕੂਲ ਦੇ ਸਮੂਹ ਸਟਾਫ ਨੂੰ ਭਵਿੱਖ ਵਿੱਚ ਹੋਰ ਮਿਹਨਤ ਕਰਕੇ ਸ਼ਲਾਘਾਯੋਗ ਕਾਰਗੁਜ਼ਾਰੀ ਲਈ ਪ੍ਰੇਰਿਤ ਕੀਤਾ। ਸਕੂਲ ਦੇ ਚੇਅਰਮੈਨ ਸ੍ਰੀ ਅਜੀਤ ਵਾਲੀਆ ਨੇ ਬੱਚਿਆਂ ਨੂੰ ਇਨਾਮ ਦੇ ਕੇ ਉਤਸ਼ਾਹਿਤ ਕੀਤਾ ਅਤੇ ਉਹਨਾਂ ਦੇ ਮਾਪਿਆਂ ਨੂੰ ਸ਼ਾਨਦਾਰ ਨਤੀਜੇ ਲਈ ਵਧਾਈ ਦਿੱਤੀ।
ਹਾਂਜੀ ਮੈਮ, ਅੱਜ ਸਕੂਲ ਦਾ ਰਿਜ਼ਲਟ ਆਇਆ ਤੁਹਾਡਾ ਤੇ ਤੁਸੀਂ ਉਹਦੇ ਬਾਰੇ ਕੀ ਕਹੋਗੇ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਨਵਰੀਤ ਵਾਲੀਆ, ਮੈਂ ਵਾਲੀਆ ਇੰਗਲਿਸ਼ ਮਾਡਲ ਸੀਨੀਅਰ ਸੈਕੰਡਰੀ ਸਕੂਲ ਤੋਂ। ਅੱਜ ਸਾਡੇ ਸਕੂਲ ਦਾ ਰਿਜ਼ਲਟ ਸੀਗਾ। ਸਾਡਾ ਹਰ ਸਾਲ ਦੀ ਤਰ੍ਹਾਂ ਹੰਡਰਡ ਪਰਸੈਂਟ ਰਿਜ਼ਲਟ ਰਿਹਾ। ਇਹ ਸਾਰਾ ਸ਼੍ਰੇਅ ਮੈਂ ਆਪਣੇ ਸਟਾਫ ਨੂੰ ਤੇ ਪੇਰੈਂਟਸ ਨੂੰ ਦੇਣਾ ਚਾਹੂੰਗੀ, ਜਿਨ੍ਹਾਂ ਨੇ ਇੰਨੀ ਮਿਹਨਤ ਕਰਵਾਈ ਬੱਚਿਆਂ ਨੂੰ, ਤਾਂ ਉਹਨਾਂ ਦੇ ਯੋਗਦਾਨ ਨਾਲ ਮੇਰੇ ਸਕੂਲ ਦਾ ਰਿਜ਼ਲਟ ਹਰ ਸਾਲ ਹੰਡਰਡ ਪਰਸੈਂਟ ਆਉਂਦਾ। ਤਾਂ ਮੈਂ ਉਮੀਦ ਕਰਦੀ ਹਾਂ ਇਸੇ ਤਰ੍ਹਾਂ ਮੇਰੇ ਸਕੂਲ ਦਾ ਸਟਾਫ ਤੇ ਪੇਰੈਂਟਸ ਮੇਰੇ ਨਾਲ ਐਵੇਂ ਕੋਆਪਰੇਟ ਕਰਦੇ ਰਹਿਣਗੇ, ਤਾਂ ਹਰ ਸਾਲ ਦੀ ਸਾਡਾ ਸਕੂਲ ਦਾ ਰਿਜ਼ਲਟ ਐਵੇਂ ਹੰਡਰਡ ਪਰਸੈਂਟ ਆਉਂਦਾ ਰਹੇ।
ਮੈਡਮ, ਬੱਚਿਆਂ ਲਈ ਕੀ ਮੈਸੇਜ ਆ?
ਬੱਚਿਆਂ ਲਈ ਸਰ ਮੈਂ ਇਹੀ ਮੈਸੇਜ ਦੇਣਾ ਚਾਹੂੰਗੀ ਵੀ ਮਿਹਨਤ ਕਰਨ, ਆਪਣਾ ਸਟੱਡੀ ਕਰਨ, ਹਾਰਡ ਵਰਕ ਕਰਨ, ਤਾਂ ਕਿ ਆਪਣਾ ਰਿਜ਼ਲਟ ਦੇ ਵਿੱਚ ਹੰਡਰਡ ਪਰਸੈਂਟ ਦੇ ਸਕਣ ਤੇ ਆਪਣੇ ਇਨ ਫਿਊਚਰ ਆਉਣ ਵਾਲੇ ਗੋਲਸ ਨੂੰ ਕੰਪਲੀਟ ਕਰ ਸਕਣ।